ਸਭ ਤੋਂ ਵੱਡਾ ਜਿਹੜਾ ਦਾਨ ਹੈ, ਉਹ ਕੰਨਿਆਦਾਨ ਹੁੰਦਾ। ਅੱਜ ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਪੰਜ ਸਾਡੀਆਂ ਬੱਚੀਆਂ ਦਾ ਜਿਹੜਾ ਵਿਆਹ ਹੈ, ਉਹ ਕਰਵਾਇਆ ਗਿਆ।
ਇਹਨਾਂ ਕੋਲ ਘੱਟੋ ਘੱਟ ਵੀ ਐਪਲੀਕੇਸ਼ਨਾਂ ਜਿਹੜੀਆਂ ਸੀ, ਪੰਦਰਾਂ ਤੋਂ ਵੀਹ ਐਪਲੀਕੇਸ਼ਨਾਂ ਸੀਗੀਆਂ ਜਿਹੜੇ ਵਿਆਹ ਵਾਸਤੇ ਸੀ। ਵਾਕਈ ਹੀ ਜ਼ਰੂਰਤਮੰਦ ਹੈ ਲੜਕੀ, ਤਾਂ ਉਹ ਛਾਂਟ ਕੇ ਇਹਨਾਂ ਨੇ ਪੰਜ ਲੜਕੀਆਂ ਜਿਹੜੀਆਂ ਛਾਂਟ ਕੇ ਇਹ ਉਪਰਾਲਾ ਜਿਹੜਾ ਜ਼ਰੂਰਤਮੰਦ ਲੜਕੀਆਂ ਦਾ ਕੰਨਿਆਦਾਨ ਜਿਹੜਾ ਇਹ ਕਰਾ ਰਹੇ ਨੇ। ਇਹ ਕੋਈ ਕਿਸੇ ਨੂੰ ਦਿਖਾਵਾ ਨਹੀਂ ਕਰਦੇ, ਕੋਈ ਕਿਸੇ ਪਾਸੇ ਨਹੀਂ ਜਾਂਦੇ ਹੈਗੇ ਔਰ ਇਹ ਬਿਲਕੁਲ ਨੀਡਰ ਹੋ ਕੇ ਨੀਡਰ ਹੋ ਕੇ ਸ਼ਹਿਰ ਤੋਂ ਪੈਸੇ ਇਕੱਠੇ, ਕੱਲਾ ਕੱਲਾ ਪੈਸਾ ਇਕੱਠਾ ਕਰਕੇ ਇਹ ਕੰਮ ਜਿਹੜਾ ਹੈ ਇਹ ਪੂਰ ਚਾੜਦੇ ਨੇ।
ਕਲੱਬ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਸਭ ਤੋਂ ਵੱਡਾ ਜਿਹੜਾ ਦਾਨ ਹੈ, ਉਹ ਕੰਨਿਆਦਾਨ ਹੁੰਦਾ। ਅੱਜ ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਪੰਜ ਸਾਡੀਆਂ ਬੱਚੀਆਂ ਦਾ ਜਿਹੜਾ ਵਿਆਹ ਹੈ, ਉਹ ਕਰਵਾਇਆ ਗਿਆ ਔਰ ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਔਰ ਬੱਚੀਆਂ ਨੂੰ ਅਸ਼ੀਰਵਾਦ ਦੇਣ ਵਾਸਤੇ ਆਇਆ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਵੀ ਕਰਦਾ ਹਾਂ ਕਿ ਇਹਨਾਂ ਬੱਚਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਔਰ ਸਮਾਜ 'ਚ ਇਹਨਾਂ ਦਾ ਨਾਮ ਬਣੇ ਔਰ ਤਰੱਕੀਆਂ ਹੋਣ, ਚੜ੍ਹਦੀ ਕਲਾ 'ਚ।
ਕਲਿਆਣ ਮਹਾ ਕਲਿਆਣ। ਅੱਜ ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਇਹ ਉਪਰਾਲਾ ਪੰਜ ਜ਼ਰੂਰਤਮੰਦ ਲੜਕੀਆਂ ਦਾ ਵਿਆਹ, ਜਿਹੜਾ ਕਿ ਅਲੱਗ-ਅਲੱਗ ਪਿੰਡਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ, ਇਹਨਾਂ ਕੋਲ ਘੱਟੋ ਘੱਟ ਵੀ ਐਪਲੀਕੇਸ਼ਨਾਂ ਜਿਹੜੀਆਂ ਸੀ, ਪੰਦਰਾਂ ਤੋਂ ਵੀਹ ਐਪਲੀਕੇਸ਼ਨਾਂ ਸੀਗੀਆਂ ਜਿਹੜੇ ਵਿਆਹ ਵਾਸਤੇ ਸੀਗੀਆਂ, ਲੇਕਿਨ ਇਹਨਾਂ ਨੇ ਘਰ ਘਰ ਜਾ ਜਾ ਕੇ, ਰਮਨ ਜੀ ਨੇ, ਰਮਨ ਜੀ ਟੀਮ ਨੇ, ਇਹਨਾਂ ਨੇ ਘਰ ਘਰ ਜਾ ਜਾ ਕੇ ਜਿਹੜਾ ਇਹ ਉਪਰਾਲਾ ਇਹ ਚੁਣ ਚੁਣ ਕੇ ਵੀ ਹਾਂ ਵਾਕਈ ਹੀ ਜ਼ਰੂਰਤਮੰਦ ਹੈ ਲੜਕੀ, ਤਾਂ ਉਹ ਛਾਂਟ ਕੇ ਇਹਨਾਂ ਨੇ ਪੰਜ ਲੜਕੀਆਂ ਜਿਹੜੀਆਂ ਛਾਂਟ ਕੇ ਇਹ ਉਪਰਾਲਾ ਜਿਹੜਾ ਜ਼ਰੂਰਤਮੰਦ ਲੜਕੀਆਂ ਦਾ ਕੰਨਿਆਦਾਨ ਜਿਹੜਾ ਇਹ ਕਰਾ ਰਹੇ ਨੇ। ਅਸੀਂ ਪੂਰੇ ਸ਼ਹਿਰ ਵਾਸੀ ਉਹਨਾਂ ਦੇ ਸਹਿਯੋਗ ਨਾਲ ਇਹ ਉਪਰਾਲਾ ਜਿਹੜਾ ਕਰਾ ਰਹੇ। ਪੂਰਾ ਸ਼ਹਿਰ ਵਾਸੀ ਜਿਹੜੇ ਹੈਗੇ ਇਸ ਕਲੱਬ ਦੇ ਅਸੀਂ ਰਿਣੀ ਆ ਵੀ ਜਿਹੜੇ ਇਹ ਵੱਧ ਚੜ ਕੇ ਇਸ ਕੰਮ ਨੂੰ ਜਿਹੜਾ ਹੈ ਇਹ ਕਰਦੇ ਨੇ ਤੇ ਸਾਡਾ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਨੇ। ਸਾਨੂੰ ਗਰਵ ਹੈ ਵੀ ਇਹ ਸ਼ਿਵ ਸ਼ੰਕਰ ਯੂਥ ਕਲੱਬ ਜਿਹੜਾ ਹੈਗਾ ਵੀ ਸਾਡੇ ਪੰਦਰਾਂ ਨੰਬਰ ਵਾਰਡ ਦੇ ਵਿੱਚ ਵੱਧ ਚੜ ਕੇ ਕੰਮ ਕਰ ਰਿਹਾ। ਇਹ ਹਰ ਸਾਲ ਇਹ ਇਕੱਲਾ ਇਹ ਕੰਮ ਨਹੀਂ ਕਰਦੇ, ਪਿਛਲੇ ਸਾਲ ਵੀ ਦੋ ਦੋ ਜ਼ਰੂਰਤਮੰਦ ਲੜਕੀਆਂ ਦੀ ਇਹਨਾਂ ਨੇ ਸ਼ਾਦੀ ਕੀਤੀ ਹੈ ਔਰ ਉਸ ਤੋਂ ਬਾਅਦ ਇਹਨਾਂ ਨੇ ਬਲੱਡ ਕੈਂਪ ਲਗਾਏ ਨੇ। ਬਲੱਡ ਕੈਂਪ ਵੀ ਹਰ ਸਾਲ ਦੋ ਬਲੱਡ ਕੈਂਪ ਇਹ ਪੱਕੇ ਹੀ ਲਗਾਉਂਦੇ ਆ ਰਹੇ ਨੇ ਔਰ ਇਹ ਪੱਕੇ ਕੰਮ ਕਰ ਰਹੇ ਨੇ ਔਰ ਇਹ ਵਾਕਈ ਹੀ ਜਿਹੜੇ ਸ਼ਲਾਘਾਯੋਗ ਕੰਮ ਨੇ ਜਿਹੜੇ ਕਿ ਇਹ ਲਾਈਵ ਕੰਮ ਕਰਦੇ ਨੇ। ਇਹ ਕੋਈ ਕਿਸੇ ਨੂੰ ਦਿਖਾਵਾ ਨਹੀਂ ਕਰਦੇ, ਕੋਈ ਕਿਸੇ ਪਾਸੇ ਨਹੀਂ ਜਾਂਦੇ ਹੈਗੇ ਔਰ ਇਹ ਬਿਲਕੁਲ ਨੀਡਰ ਹੋ ਕੇ ਨੀਡਰ ਹੋ ਕੇ ਸ਼ਹਿਰ ਤੋਂ ਪੈਸੇ ਇਕੱਠੇ, ਕੱਲਾ ਕੱਲਾ ਪੈਸਾ ਇਕੱਠਾ ਕਰਕੇ ਇਹ ਕੰਮ ਜਿਹੜਾ ਹੈ ਇਹ ਪੂਰ ਚਾੜਦੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸਾਰਾ ਕਲੱਬ, ਸਾਰਾ ਸ਼ਹਿਰ ਇਹਦਾ ਧੰਨਵਾਦ।
ਸਭ ਤੋਂ ਵੱਡਾ ਜਿਹੜਾ ਦਾਨ ਹੈ, ਉਹ ਕੰਨਿਆਦਾਨ ਹੁੰਦਾ। ਅੱਜ ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਪੰਜ ਸਾਡੀਆਂ ਬੱਚੀਆਂ ਦਾ ਜਿਹੜਾ ਵਿਆਹ ਹੈ, ਉਹ ਕਰਵਾਇਆ ਗਿਆ।
ਇਹਨਾਂ ਕੋਲ ਘੱਟੋ ਘੱਟ ਵੀ ਐਪਲੀਕੇਸ਼ਨਾਂ ਜਿਹੜੀਆਂ ਸੀ, ਪੰਦਰਾਂ ਤੋਂ ਵੀਹ ਐਪਲੀਕੇਸ਼ਨਾਂ ਸੀਗੀਆਂ ਜਿਹੜੇ ਵਿਆਹ ਵਾਸਤੇ ਸੀ। ਵਾਕਈ ਹੀ ਜ਼ਰੂਰਤਮੰਦ ਹੈ ਲੜਕੀ, ਤਾਂ ਉਹ ਛਾਂਟ ਕੇ ਇਹਨਾਂ ਨੇ ਪੰਜ ਲੜਕੀਆਂ ਜਿਹੜੀਆਂ ਛਾਂਟ ਕੇ ਇਹ ਉਪਰਾਲਾ ਜਿਹੜਾ ਜ਼ਰੂਰਤਮੰਦ ਲੜਕੀਆਂ ਦਾ ਕੰਨਿਆਦਾਨ ਜਿਹੜਾ ਇਹ ਕਰਾ ਰਹੇ ਨੇ।
ਇਹ ਕੋਈ ਕਿਸੇ ਨੂੰ ਦਿਖਾਵਾ ਨਹੀਂ ਕਰਦੇ, ਕੋਈ ਕਿਸੇ ਪਾਸੇ ਨਹੀਂ ਜਾਂਦੇ ਹੈਗੇ ਔਰ ਇਹ ਬਿਲਕੁਲ ਨੀਡਰ ਹੋ ਕੇ ਨੀਡਰ ਹੋ ਕੇ ਸ਼ਹਿਰ ਤੋਂ ਪੈਸੇ ਇਕੱਠੇ, ਕੱਲਾ ਕੱਲਾ ਪੈਸਾ ਇਕੱਠਾ ਕਰਕੇ ਇਹ ਕੰਮ ਜਿਹੜਾ ਹੈ ਇਹ ਪੂਰ ਚਾੜਦੇ ਨੇ।
ਕਲੱਬ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਸਭ ਤੋਂ ਵੱਡਾ ਜਿਹੜਾ ਦਾਨ ਹੈ, ਉਹ ਕੰਨਿਆਦਾਨ ਹੁੰਦਾ ਹੈ। ਅੱਜ ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਪੰਜ ਸਾਡੀਆਂ ਬੱਚੀਆਂ ਦਾ ਜਿਹੜਾ ਵਿਆਹ ਹੈ, ਉਹ ਕਰਵਾਇਆ ਗਿਆ ਔਰ ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਔਰ ਬੱਚੀਆਂ ਨੂੰ ਅਸ਼ੀਰਵਾਦ ਦੇਣ ਵਾਸਤੇ ਆਇਆ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਵੀ ਕਰਦਾ ਹਾਂ ਕਿ ਇਹਨਾਂ ਬੱਚਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਔਰ ਸਮਾਜ 'ਚ ਇਹਨਾਂ ਦਾ ਨਾਮ ਬਣੇ ਔਰ ਤਰੱਕੀਆਂ ਹੋਣ, ਚੜ੍ਹਦੀ ਕਲਾ 'ਚ।
ਕੰਨਿਆ ਮਹਾ ਕਲਿਆਣ। ਅੱਜ ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਇਹ ਉਪਰਾਲਾ ਪੰਜ ਜ਼ਰੂਰਤਮੰਦ ਲੜਕੀਆਂ ਦਾ ਵਿਆਹ, ਜਿਹੜਾ ਕਿ ਅਲੱਗ-ਅਲੱਗ ਪਿੰਡਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ, ਇਹਨਾਂ ਕੋਲ ਘੱਟੋ ਘੱਟ ਵੀ ਐਪਲੀਕੇਸ਼ਨਾਂ ਜਿਹੜੀਆਂ ਸੀ ਪੰਦਰਾਂ ਤੋਂ ਵੀਹ ਐਪਲੀਕੇਸ਼ਨਾਂ ਸੀਗੀਆਂ ਜਿਹੜੇ ਵਿਆਹ ਵਾਸਤੇ ਸੀਗੀਆਂ, ਲੇਕਿਨ ਇਹਨਾਂ ਨੇ ਘਰ ਘਰ ਜਾ ਜਾ ਕੇ, ਰਮਨ ਜੀ ਨੇ, ਰਮਨ ਜੀ ਦੀ ਟੀਮ ਨੇ, ਇਹਨਾਂ ਨੇ ਘਰ ਘਰ ਜਾ ਜਾ ਕੇ ਜਿਹੜਾ ਇਹ ਉਪਰਾਲਾ ਇਹ ਚੁਣ ਚੁਣ ਕੇ ਵੀ ਹਾਂ ਵਾਕਈ ਹੀ ਜ਼ਰੂਰਤਮੰਦ ਹੈ ਲੜਕੀ, ਤਾਂ ਉਹ ਛਾਂਟ ਕੇ ਇਹਨਾਂ ਨੇ ਪੰਜ ਲੜਕੀਆਂ ਜਿਹੜੀਆਂ ਛਾਂਟ ਕੇ ਇਹ ਉਪਰਾਲਾ ਜਿਹੜਾ ਹੈ ਜ਼ਰੂਰਤਮੰਦ ਲੜਕੀਆਂ ਦਾ ਕੰਨਿਆਦਾਨ ਜਿਹੜਾ ਇਹ ਕਰਾ ਰਹੇ ਨੇ। ਅਸੀਂ ਪੂਰੇ ਸ਼ਹਿਰ ਵਾਸੀ ਉਹਨਾਂ ਦੇ ਸਹਿਯੋਗ ਨਾਲ ਇਹ ਉਪਰਾਲਾ ਜਿਹੜਾ ਕਰਾ ਰਹੇ, ਪੂਰਾ ਸ਼ਹਿਰ ਵਾਸੀ ਜਿਹੜੇ ਹੈਗੇ ਇਸ ਕਲੱਬ ਦੇ ਅਸੀਂ ਰਿਣੀ ਆ ਵੀ ਜਿਹੜੇ ਇਹ ਵੱਧ ਚੜ ਕੇ ਇਸ ਕੰਮ ਨੂੰ ਜਿਹੜਾ ਹੈ ਇਹ ਕਰਦੇ ਨੇ ਤੇ ਸਾਡਾ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਨੇ। ਸਾਨੂੰ ਗਰਵ ਹੈ ਵੀ ਇਹ ਸ਼ਿਵ ਸ਼ੰਕਰ ਯੂਥ ਕਲੱਬ ਜਿਹੜਾ ਹੈਗਾ ਵੀ ਸਾਡੇ ਪੰਦਰਾਂ ਨੰਬਰ ਵਾਰਡ ਦੇ ਵਿੱਚ ਵੱਧ ਚੜ ਕੇ ਕੰਮ ਕਰ ਰਿਹਾ। ਇਹ ਹਰ ਸਾਲ ਇਹ ਇਕੱਲਾ ਇਹ ਕੰਮ ਨਹੀਂ ਕਰਦੇ, ਪਿਛਲੇ ਸਾਲ ਵੀ ਦੋ ਦੋ ਜ਼ਰੂਰਤਮੰਦ ਲੜਕੀਆਂ ਦੀ ਇਹਨਾਂ ਨੇ ਸ਼ਾਦੀ ਕੀਤੀ ਹੈ ਔਰ ਉਸ ਤੋਂ ਬਾਅਦ ਇਹਨਾਂ ਨੇ ਬਲੱਡ ਕੈਂਪ ਲਗਾਏ ਨੇ। ਬਲੱਡ ਕੈਂਪ ਵੀ ਹਰ ਸਾਲ ਦੋ ਬਲੱਡ ਕੈਂਪ ਇਹ ਪੱਕੇ ਹੀ ਲਗਾਉਂਦੇ ਆ ਰਹੇ ਨੇ ਔਰ ਇਹ ਪੱਕੇ ਕੰਮ ਕਰ ਰਹੇ ਨੇ ਔਰ ਇਹ ਵਾਕਈ ਹੀ ਜਿਹੜੇ ਸ਼ਲਾਘਾਯੋਗ ਕੰਮ ਨੇ ਜਿਹੜੇ ਕਿ ਇਹ ਲਾਈਵ ਕੰਮ ਕਰਦੇ ਨੇ। ਇਹ ਕੋਈ ਕਿਸੇ ਨੂੰ ਦਿਖਾਵਾ ਨਹੀਂ ਕਰਦੇ, ਕੋਈ ਕਿਸੇ ਪਾਸੇ ਨਹੀਂ ਜਾਂਦੇ ਹੈਗੇ ਔਰ ਇਹ ਬਿਲਕੁਲ ਨੀਡਰ ਹੋ ਕੇ ਨੀਡਰ ਹੋ ਕੇ ਸ਼ਹਿਰ ਤੋਂ ਪੈਸੇ ਇਕੱਠੇ, ਕੱਲਾ ਕੱਲਾ ਪੈਸਾ ਇਕੱਠਾ ਕਰਕੇ ਇਹ ਕੰਮ ਜਿਹੜਾ ਹੈ ਇਹ ਪੂਰ ਚਾੜਦੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸਾਰਾ ਕਲੱਬ, ਸਾਰਾ ਸ਼ਹਿਰ ਇਹਦਾ ਧੰਨਵਾਦ।